ਫਿਲੌਰ ਟ੍ਰੈਫਿਕ ਪੁਲਿਸ ਵੱਲੋਂ ਨਾਕੇ ਦੌਰਾਨ ਕੱਟੇ ਜਾ ਰਹੇ ਨੇ ਚਲਾਨ। ਅੱਜ ਸਬ ਡਿਵੀਜ਼ਨ ਫਿਲੌਰ ਇੰਸਪੈਕਟਰ ਕੇਵਲ ਸਿੰਘ ਨੇ ਟ੍ਰੈਫਿਕ ਦੀ ਉਲੰਘਣਾ ਕਰਨ ਵਾਲਿਆਂ ਨੂੰ ਨੱਥ ਪਾਉਣ ਲਈ ਲੁਧਿਆਣੇ ਨੂੰ ਜਾ ਰਹੇ ਰਸਤੇ ਤੇ ਫਿਲੌਰ ਪੁਲ ਦੇ ਹੇਠਾਂ ਲਗਾਇਆ ਨਾਕਾ। ਇੰਸਪੈਕਟਰ ਕੇਵਲ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਕਿ ਅੱਜ ਟ੍ਰੈਫਿਕ ਦੀ ਉਲੰਘਣਾ ਕਰ ਰਹੇ ਨੌਜਵਾਨਾਂ ਨੂੰ ਰੋਕ ਕੇ ਚਲਾਨ ਕੱਟੇ ਗਏ ਅਤੇ ਨਾਲ ਹੀ ਟ੍ਰਿਪਲਿੰਗ ਕਰਨ ਵਾਲਿਆਂ ਨੂੰ ਰੋਕ ਕੇ ਚੈਕਿੰਗ ਦੌਰਾਨ ਚਲਾਨ ਕੱਟੇ ਜਾ ਰਹੇ ਹਨ ਅਤੇ ਬੁਲਟ ਮੋਟਰਸਾਈਕਲ ਤੇ ਸਵਾਰ ਹੋ ਕੇ ਪਟਾਕੇ ਮਾਰਨ ਵਾਲਿਆਂ ਦੇ ਮੋਟਰਸਾਈਕਲ ਬੋਰਡ ਅਤੇ ਮੋਟੇ ਚਲਾਨ ਕੱਟੇ ਜਾ ਰਹੇ ਹਨ ਅਤੇ ਨਾਕੇ ਦੌਰਾਨ ਸ਼ੱਕੀ ਵਾਹਨਾਂ ਨੂੰ ਘੇਰ ਕੇ ਚੈਕਿੰਗ ਕੀਤੀ ਜਾ ਰਹੀ ਹੈ, ਜਿਸ ਦੌਰਾਨ ਕਈ ਨੌਜਵਾਨਾਂ ਦਾ ਬੈਕਗ੍ਰਾਉਂਡ ਚੈਕਿੰਗ ਦੌਰਾਨ ਪਤਾ ਚੱਲਦਾ ਹੈ ਕਿ ਉਹਨਾਂ ਦੇ ਕ੍ਰਿਮੀਨਲ ਰਿਕਾਰਡ ਪਹਿਲਾਂ ਤਰ੍ਹਾਂ ਚੈਕਿੰਗ ਦੌਰਾਨ ਚੋਰੀ ਦੀਆਂ ਵਾਰਦਾਤਾਂ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਨੱਥ ਪਾਈ ਜਾ ਰਹੀ ਹੈ। ਅਤੇ ਨਾਲ ਹੀ ਟ੍ਰੈਫਿਕ ਪੁਲਿਸ ਵੱਲੋਂ ਹਰ ਪਰਿਵਾਰਕ ਮੈਂਬਰਾਂ ਨੂੰ ਅਪੀਲ ਹੈ ਕਿ ਅਠਾਰਾਂ ਸਾਲ ਦੀ ਘੱਟ ਉਮਰ ਦੇ ਬੱਚਿਆਂ ਨੂੰ ਕੋਈ ਵੀ ਵਾਹਨ ਚਲਾਉਣ ਨੂੰ ਨਾ ਦਿੱਤਾ ਜਾਵੇ, ਨਹੀਂ ਤਾਂ ਜੁਰਮਾਨੇ ਦੇ ਨਾਲ ਸਜ਼ਾ ਮਾਤਾ ਜਾਂ ਪਿਤਾ ਨੂੰ ਭੁਗਤਣੀ ਪੈ ਸਕਦੀ ਹੈ। ਫਿਲੌਰ ਤੋਂ ਪੱਤਰਕਾਰ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਅੱਗੇ ਆ ਜਾ।
ਹਾਂਜੀ, ਸਾਨੂੰ ਨਾ ਅ, ਤਕਰੀਬਨ ਅੱਜ ਪੰਦਰਾਂ ਦਿਨ ਹੋ ਗਏ ਲਗਾਤਾਰ ਹੀ ਅ, ਵੱਖ-ਵੱਖ ਫਿਲੌਰ ਦੇ ਵੱਖ-ਵੱਖ ਸਬ ਡਿਵੀਜ਼ਨਾਂ ਦੇ ਵਿੱਚ ਜਾ ਕੇ ਵੀ ਨਾਕੇ ਲਾ ਰਹੇ ਆ। ਅ, ਜਿਹੜੇ ਵੀ ਮੋਟਰ ਵਹੀਕਲ ਐਕਟ ਦੇ ਅ, ਤਹਿਤ ਜਿਹੜਾ ਹੈਗਾ ਅ, ਕਾਗਜ਼ ਪੱਤਰ ਪੂਰੇ ਨਹੀਂ ਰੱਖ ਰਹੇ, ਉਹਨਾਂ ਦੇ ਅਸੀਂ ਚਲਾਨ ਕੱਟ ਰਹੇ ਆ। ਅ, ਸਾਨੂੰ ਇੱਕ ਦੋ ਦਿਨਾਂ ਤੋਂ ਸ਼ਿਕਾਇਤ ਚੱਲ ਰਹੀ ਸੀਗੀ ਵੀ ਆਪਣੇ ਸਕੂਲ ਦੇ ਅ, ਲਾਗੇ ਜਿਹੜੇ ਹੈਗੇ ਆ ਕੋਈ ਅਨਨੋਨ ਪਰਸਨ ਜਿਹੜੇ ਆ ਮੋਟਰਸਾਈਕਲਾਂ ਤੇ ਗੇੜੇ ਅ, ਆਵਾਗਾਉਣ ਗੇੜੇ ਮਾਰ ਰਹੇ ਆ। ਉਹਨਾਂ ਨੂੰ ਰੋਕਣ ਵਾਸਤੇ ਅਸੀਂ ਅੱਜ ਇੱਥੇ ਨਾਕਾ ਲਾਇਆ ਸੀਗਾ ਆ, ਜਿਹਦੇ ਵਿੱਚ ਅਸੀਂ ਕਰੀਬ ਇੱਥੇ ਇੱਕੀ ਚਲਾਨ ਜਿਹੜੇ ਟੋਟਲ ਕੱਟ ਚੁੱਕੇ ਆ, ਜਿਨ੍ਹਾਂ ਵਿੱਚੋਂ ਨੌਂ ਜਿਹੜੇ ਮੋਟਰਸਾਈਕਲ ਉਹ ਆ ਜਿਹੜੇ ਬਾਉਂਡ ਕੀਤੇ ਆ, ਜਿਨ੍ਹਾਂ ਵਿੱਚੋਂ ਤਿੰਨ ਬੁਲਟ ਮੋਟਰਸਾਈਕਲ ਆ ਜਿਹੜੇ ਪਟਾਕੇ ਮਾਰਦੇ ਆ ਤੇ ਲੜਕੀਆਂ ਨੂੰ ਜਾਂ ਬਾਜ਼ਾਰਾਂ ਵਿੱਚ ਆਮ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਆ। ਤਿੰਨ ਮੋਟਰਸਾਈਕਲ ਅਸੀਂ ਉਹ ਬਾਉਂਡ ਕੀਤੇ ਆ, ਅਹ ਜਿਨ੍ਹਾਂ ਨੂੰ ਭਾਰੀ ਮਾਤਰਾ ਵਿੱਚ ਜੁਰਮਾਨਾ ਭੁਗਤਣਾ ਪਊਗਾ ਤੇ ਫਿਰ ਛ- ਛਡਾਏ ਜਾਣਗੇ।
ਜਿਹੜੇ ਪਟਾਕੇ ਮਾਰਦੇ ਉਹਨਾਂ ਨੂੰ ਕੀ ਚੇਤਾਵਨੀ ਹੈ?
ਪਟਾਕੇ ਮਾਰਦੇ ਜਿਹੜੇ ਮੋਟਰਸਾਈਕਲ ਲਈ ਫਿਰਦੇ ਇੱਥੇ ਅਵਾਰਾਗਰਦ ਜਿਹੜੇ ਲੜਕੇ, ਉਹਨਾਂ ਨੂੰ ਤਾਂ ਅਸੀਂ ਕਵਾਂਗੇ ਵੀ ਮਾਂ ਪਿਓ ਉਹਨਾਂ ਦਾ ਧਿਆਨ ਰੱਖਣ, ਆਪਣੇ ਜਿਹੜੇ ਵੀ ਮੋਟਰਸਾਈਕਲ ਇਸ ਤਰ੍ਹਾਂ ਦੇ ਇਹਨਾਂ ਨੇ ਮੁੰਡਿਆਂ ਨੇ ਕਰਾਏ ਹੋਏ ਆ, ਉਹਨਾਂ ਨੂੰ ਠੀਕ ਕਰਵਾ ਲੈਣਾ। ਕਈ ਵਾਰ ਕੀ ਹੁੰਦਾ ਵਾ, ਜਦੋਂ ਅਸੀਂ ਚੈੱਕ ਕਰਦੇ ਆ, ਜੇ ਉਹਨਾਂ ਦਾ ਕੋਈ ਸੀਨੀਅਰ ਮੈਂਬਰ ਕੋਈ ਮੋਟਰਸਾਈਕਲ ਲੈ ਆਉਂਦਾ ਤਾਂ ਚੈੱਕ ਕਰਦੇ ਆ ਤਾਂ ਫਿਰ ਉਹ ਨਾਂ ਲਾਉਂਦੇ ਆ ਵੀ ਲੜਕਿਆਂ ਨੇ ਕਰਾਇਆ ਹੋਇਆ। ਪਰ ਉਹਦੇ ਵਿੱਚ ਅਸੀਂ ਇਹ ਕਹਿੰਦੇ ਆ ਵੀ ਆਪਣਾ ਚੈੱਕ ਕਰਾ ਲੈਣ ਮੋਟਰਸਾਈਕਲ, ਜਿਹਦੇ ਵੀ ਹੈਗਾ ਕੋਈ ਇਸ ਤਰ੍ਹਾਂ ਦਾ ਪਟਾਕੇ ਮਾਰਨ ਵਾਲਾ ਮੋਟਰਸਾਈਕਲ ਹੈਗਾ, ਉਹਨੂੰ ਆਪਣਾ ਸੈੱਟ ਕਰਵਾ ਲੈਣ, ਨਹੀਂ ਤਾਂ ਉਹਨਾਂ ਦਾ ਬਿਲਕੁਲ ਬਾਉਂਡ ਹੋਊਗਾ ਮੋਟਰਸਾਈਕਲ, ਉਹਦਾ ਚਲਾਨ ਕੱਟਿਆ ਜਾਊਗਾ, ਭਾਰੀ ਮਾਤਰਾ ਦੇ ਵਿੱਚ ਉਹਦਾ ਜਿਹੜਾ ਜੁਰਮਾਨਾ ਭੁਗਤਣਾ ਪਊਗਾ।
ਰਾਤੀ ਵੀ ਕੋਈ ਮੁਲਾਜ਼ਮਾਂ ਨੇ ਆਪਣੇ ਨੇ ਮਗਰ ਲਾ ਕੇ ਮੋਟਰਸਾਈਕਲ ਬੁਲਟ ਜਿਹੜੇ ਪਟਾਕੇ ਮਾਰਦੇ ਉਹ ਵੀ ਫੜੇ ਆ।
ਹਾਂਜੀ, ਸਾਨੂੰ ਸ਼ਿਕਾਇਤ ਆ ਰਹੀ ਸੀ ਵੀ ਜਿਹੜੀ ਹੈਗੀ ਆ ਪੁਲਿਸ ਕਲੋਨੀ ਦੇ ਵਿੱਚੋਂ ਵੀ ਥੋੜਾ ਜਿਹਾ ਕੋਈ ਅਹ, ਲੜਕੇ ਜਿਹੜੇ ਆ ਬੁਲਟ ਮੋਟਰਸਾਈਕਲ ਕੱਢਦੇ ਆ ਤੇ ਪਟਾਕੇ ਮਾਰਦੇ ਆ। ਆ ਸਾਨੂੰ ਰਾਤੀ ਵੀ ਅਸੀਂ ਇੱਥੇ ਅਹ, ਦੌਰਾਨੇ ਨਾਕਾ ਤੇ ਗਸ਼ਤਬੰਦੀ ਦੇ ਦੌਰਾਨ ਸਾਨੂੰ ਇੱਕ ਇੱਕ ਦੋ ਬੰਦਿਆਂ ਬਾਰੇ, ਮੁੰਡਿਆਂ ਬਾਰੇ ਪਤਾ ਲੱਗਾ ਜਿਹੜੇ ਬੁਲਟ ਮੋਟਰਸਾਈਕਲ ਤੇ ਪਟਾਕੇ ਮਾਰ ਕੇ ਦੌੜੇ ਸੀਗੇ। ਅਸੀਂ ਉਹਨਾਂ ਨੂੰ ਪਿੱਛਾ ਕਰਕੇ ਜਿਹੜਾ ਫੜ ਕੇ ਲਿਆਂਦਾ, ਫਿਰ ਉਹਨਾਂ ਦਾ ਚਲਾਨ ਕੱਟਿਆ। ਉਹਨਾਂ ਦਾ ਮੋਟਰਸਾਈਕਲ ਜਿਹੜਾ ਵਾ ਬਾਉਂਡ ਕੀਤਾ ਗਿਆ ਜੇ ਤੇ ਉਹਦਾ ਜਿਹੜਾ ਚਲਾਨ ਕੱਟਿਆ ਗਿਆ, ਉਹ ਵੀ ਭਾਰੀ ਮਾਤਰਾ ਵਿੱਚ ਆਪਣਾ ਜੁਰਮਾਨਾ ਭੁਗਤੂਗਾ ਤਾਂ ਫੇਰ ਹੀ ਮੋਟਰਸਾਈਕਲ ਛਡਾਊਗਾ।